ਬਹੁਤ ਪੜ੍ਹੇ ਲਿਖੇ ਅਹ, ਜਿਹੜੇ ਲੋਕ ਨੇ, ਉਹ ਵੀ ਛੋਟੀ ਛੋਟੀਆਂ ਨੌਕਰੀਆਂ ਲਈ ਲੰਮੀਆਂ ਲੰਮੀਆਂ ਕਤਾਰਾਂ ਨੇ। ਕੋਈ ਸੈਟੀਸਫੈਕਸ਼ਨ ਹੈਗੀ ਹੈ ਕਿ ਚਲੋ ਘੱਟੋ ਘੱਟ ਸਾਨੂੰ ਤਾਂ Appointment Letter ਮਿਲੀ?
ਨਹੀਂ ਮੈਮ, ਸੈਟੀਸਫੈਕਸ਼ਨ ਨਹੀਂ, ਮੈਂ ਤਾਂ ਕਹੂੰਗਾ ਖੁਸ਼ੀ ਹੈ, ਸਾਡੀ ਫੈਮਿਲੀਜ਼ ਖੁਸ਼ ਨੇ। ਅ, ਇਸ ਤੋਂ ਪਹਿਲਾਂ ਪ੍ਰੈਕਟਿਸ ਕਰ ਰਿਹਾ ਸੀਗਾ ਡਿਸਟ੍ਰਿਕਟ ਕੋਰਟ ਪਟਿਆਲਾ ਜੀ, ਉੱਥੇ ਦਾ ਐਡਵੋਕੇਟ ਹਾਂ ਜੀ ਮੈਂ, ਤੇ ਨਾਲ ਨਾਲ ਮੈਂ ਮੈਂ ਇੱਧਰ ਐਗਜ਼ਾਮ ਦਿੱਤੇ ਸੀਗੇ, ਇਹ ਕਲੀਅਰ ਹੋ ਗਿਆ, ਹੁਣ ਇੱਧਰ ਜੁਆਇਨ ਕਰੂੰਗਾ ਜੀ। ਕੋਈ ਵੀ ਚੇਂਜ ਆਉਂਦੀ ਹੈ, ਮੈਨੂੰ ਲੱਗਦਾ ਵੀ ਚੇਂਜ ਲੈ ਕੇ ਆਉਣ 'ਚ ਇੱਕ ਇੱਕ ਬੰਦੇ ਦਾ ਇੱਕ ਇੱਕ ਬੰਦੇ ਦਾ ਯੋਗਦਾਨ ਹੈ ਮੈਮ। ਅੱਜ ਮੈਂ ਸਰਕਾਰੀ ਅ, ਜੇ ਕੋਈ ਅਦਾਰੇ 'ਚ ਜਾ ਰਿਹਾ ਤਾਂ ਉੱਥੇ ਮੈਂ ਰਿਸਪੌਂਸੀਬਲ ਮੈਂ ਰਿਸਪੌਂਸੀਬਲ ਹਾਂ, ਮੈਂ ਚੇਂਜ ਲੈ ਕੇ ਆਉਂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਮੁੱਖ ਮੰਤਰੀ Bhagwant Mann ਨੇ cooperative bank ਦੇ ਵਿੱਚ ਕੁਝ ਨਿਯੁਕਤੀ ਪੱਤਰ ਦਿੱਤੇ ਨੇ। ਪੰਜ ਸੌ ਵੀਹ ਉਮੀਦਵਾਰਾਂ ਨੂੰ ਅੱਜ ਨੌਕਰੀਆਂ ਮਿਲੀਆਂ ਨੇ। ਟੈਸਟ ਪਹਿਲੇ ਬੇਸ਼ੱਕ ਹੋ ਗਏ ਸੀ, ਪਰ ਬਾਵਜੂਦ ਉਸ ਦੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਨੇ, ਕਲੈਰੀਕਲ ਹੈ, ਡਾਟਾ ਆਪਰੇਟਰ ਦੀਆਂ ਹੈਗੀਆਂ, ਹੋਰ ਕਾਫੀ ਸਾਰੀਆਂ ਨੌਕਰੀਆਂ ਮਿਲੀਆਂ ਨੇ। ਤੇ ਅੱਜ ਸਾਡੇ ਨਾਲ ਇੱਥੇ ਸ਼ਿਵਨਾਥ ਨੇ, ਜਿਹੜੇ ਕਿ ਪਟਿਆਲਾ ਤੋਂ ਨੇ, ਉਹਨਾਂ ਨੂੰ ਵੀ ਮਿਲੀ ਹੈ, ਬਹੁਤ ਖੁਸ਼ ਲੱਗ ਰਹੇ ਨੇ। ਅ, ਅ, ਤੁਹਾਨੂੰ ਅੱਜ ਨੌਕਰੀ ਮਿਲੀ ਹੈ, ਇੱਥੇ ਨਿਯੁਕਤੀ ਪੱਤਰ ਮਿਲੇ, ਤਾਂ ਟੈਸਟ ਵਗੈਰਾ ਕਦੋਂ ਹੋਇਆ ਸੀ?
ਇਹਦਾ ਮੈਮ ਸਾਡਾ ਟੈਸਟ ਹੋਇਆ ਸੀਗਾ ਜੀ ਤੇਈ 'ਚ, ਪਿਛਲੇ ਸਾਲ ਹੋਇਆ ਸੀ। ਬਾਈ 'ਚ ਅਸੀਂ ਪੇਪਰ ਭਰਿਆ ਸੀ। ਤੇਈ 'ਚ ਮੈਮ ਸਾਡਾ ਟਾਈਪਿੰਗ ਟੈਸਟ ਹੋਇਆ, ਤੇਈ 'ਚ ਹੀ ਸਾਡਾ ਐਗਜ਼ਾਮ ਹੋਇਆ। ਪਹਿਲਾਂ ਰਿਟਨ ਐਗਜ਼ਾਮ ਕਲੀਅਰ ਕਰਕੇ ਫਿਰ ਟਾਈਪਿੰਗ ਟੈਸਟ ਕੀਤਾ।
ਤੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਖਾਸ ਕਰਕੇ ਬੇਰੋਜ਼ਗਾਰੀ ਇੰਨੀ ਵਧੀ ਹੋਈ ਹੈ ਔਰ ਨੌਕਰੀਆਂ ਦੇ ਲਈ ਯੂਥ ਬਹੁਤ ਜ਼ਿਆਦਾ ਜੱਦੋ-ਜਹਿਦ ਕਰ ਰਿਹਾ ਹੈ, ਬਹੁਤ ਪੜ੍ਹੇ ਲਿਖੇ ਅਹ, ਜਿਹੜੇ ਲੋਕ ਨੇ, ਉਹ ਵੀ ਛੋਟੀ ਛੋਟੀਆਂ ਨੌਕਰੀਆਂ ਲਈ ਲੰਮੀਆਂ ਲੰਮੀਆਂ ਕਤਾਰਾਂ ਨੇ। ਕੋਈ ਸੈਟੀਸਫੈਕਸ਼ਨ ਹੈਗੀ ਹੈ ਕਿ ਚਲੋ ਘੱਟੋ ਘੱਟ ਸਾਨੂੰ ਤਾਂ Appointment Letter ਮਿਲੀ?
ਨਹੀਂ ਮੈਮ, ਸੈਟੀਸਫੈਕਸ਼ਨ ਨਹੀਂ, ਮੈਂ ਤਾਂ ਕਹੂੰਗਾ ਖੁਸ਼ੀ ਹੈ, ਸਾਡੀ ਫੈਮਿਲੀਜ਼ ਖੁਸ਼ ਨੇ ਤੇ ਮਿਹਨਤ ਕਰ ਰਹੇ ਸੀ ਮੈਮ, ਕਈ ਸਾਲਾਂ ਤੋਂ ਮਿਹਨਤ ਕਰ ਰਹੇ ਸੀਗੇ, ਅਲੱਗ-ਅਲੱਗ ਕੰਪੀਟੀਸ਼ਨ ਐਗਜ਼ਾਮਸ ਦਿੱਤੇ ਨੇ, ਇੱਕ ਦੋ ਹੋਰ ਵੀ ਕਲੀਅਰ ਹੋਏ ਨੇ ਇਸ ਤੋਂ ਇਲਾਵਾ, but I choose this one. ਤੇ ਬਾਕੀ ਖੁਸ਼ੀ ਹੈ ਮੈਮ, ਕੋਈ ਸੈਟੀਸਫਾਈਡ ਤਾਂ ਓਬਵੀਅਸਲੀ ਹੈ ਹੀ ਹੈ, ਖੁਸ਼ੀ ਵੀ ਹੈ।
ਤੁਸੀਂ ਕਿਹੜੀ ਕਿਹੜੀ ਅਹ, ਅਹ, ਮਤਲਬ ਅਹ, ਪੜ੍ਹਾਈ ਕੀਤੀ ਹੋਈ ਹੈ? ਬੇਸਿਕਲੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਮ, ਮੈਂ ਇੱਕ ਬੀ ਏ ਐਲ ਐਲ ਬੀ ਹਾਂ। ਮੈਂ ਅ, ਇਸ ਤੋਂ ਪਹਿਲਾਂ ਪ੍ਰੈਕਟਿਸ ਕਰ ਰਿਹਾ ਸੀਗਾ ਡਿਸਟ੍ਰਿਕਟ ਕੋਰਟ ਪਟਿਆਲਾ ਜੀ, ਉੱਥੇ ਦਾ ਐਡਵੋਕੇਟ ਹਾਂ ਜੀ ਮੈਂ, ਤੇ ਨਾਲ ਨਾਲ ਮੈਂ ਮੈਂ ਇੱਧਰ ਐਗਜ਼ਾਮ ਦਿੱਤੇ ਸੀਗੇ, ਇਹ ਕਲੀਅਰ ਹੋ ਗਿਆ, ਹੁਣ ਇੱਧਰ ਜੁਆਇਨ ਕਰੂੰਗਾ ਜੀ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀ ਯੋਗਤਾ ਔਰ ਪੜ੍ਹਾਈ ਦੇ ਹਿਸਾਬ ਦੇ ਨਾਲ ਕੁਝ ਹੋਰ ਹੋਣਾ ਚਾਹੀਦਾ ਸੀਗਾ? ਨੌਕਰੀ ਵਕਾਲਤ ਵਾਲੀ ਕਿਉਂ ਨਹੀਂ ਠੀਕ ਲੱਗੀ ਤੁਹਾਨੂੰ? ਵਕੀਲ ਵੀ ਲੋਕ ਬਣਨਾ ਚਾਹੁੰਦੇ, ਉਹਦੇ ਵਿੱਚ ਤੁਸੀਂ ਅੱਗੇ ਜੱਜ ਦੇ ਲਈ ਪੇਪਰ ਦੇ ਸਕਦੇ ਸੀਗੇ, ਤੇ ਫਿਰ ਇੱਧਰ ਮੋੜਾ ਕਿਵੇਂ ਖਾਧਾ ਹੈ?
ਮੈਮ, ਜੱਜ ਲਈ ਤਾਂ ਅਸੀਂ ਹੁਣ ਵੀ ਐਗਜ਼ਾਮ ਦੇ ਸਕਦੇ ਹਾਂ ਜੀ, ਹੁਣ ਵੀ ਤਿਆਰੀ ਕਰ ਸਕਦੇ ਹਾਂ ਜੀ ਮੈਮ, ਬਟ ਵਕਾਲਤ ਨਾਲ ਮੈਮ ਕਿਉਂਕਿ ਸ਼ੁਰੂ ਤੋਂ ਪ੍ਰੈਪਰੇਸ਼ਨ ਕਰਦੇ ਆਏ ਹਾਂ, ਮਿਹਨਤ ਕਰਦੇ ਸੀਗੇ, ਐਗਜ਼ਾਮਸ ਦਿੰਦਾ ਰਹਿੰਦਾ ਮੈਂ, ਤੇ ਬਸ ਫਿਰ ਇਹ ਐਗਜ਼ਾਮ ਕਲੀਅਰ ਹੋ ਗਿਆ ਜੀ, ਹੁਣ ਇੱਧਰ ਜੁਆਇਨ ਕਰ ਲਾਂਗੇ। ਵਕਾਲਤ ਤਾਂ ਮੈਮ ਬਹੁਤ ਅੱਛਾ ਪੇਸ਼ਾ ਜੀ, ਵਕਾਲਤ ਤਾਂ is never ending. ਰੱਬ ਸੁੱਖ ਰੱਖੇ, ਰਿਟਾਇਰਮੈਂਟ ਤੋਂ ਬਾਅਦ ਫਿਰ ਵਕਾਲਤ ਕਰਾਂਗੇ ਜੀ। ਵਕਾਲਤ ਤਾਂ ਮੈਮ ਕਦੇ ਛੱਡੀ ਨਹੀਂ। Once a lawyer, always a lawyer.
ਤੁਹਾਡੀ ਅਪ੍ਰੈਂਟਿਸਸ਼ਿਪ ਪੂਰੀ ਹੋ ਗਈ ਉੱਧਰ?
ਹਾਂਜੀ ਮੈਮ, ਮੇਰਾ ਉਧਰ ਐਕਸਪੀਰੀਅੰਸ ਵੀ ਹੈ ਤਿੰਨ ਚਾਰ ਸਾਲ ਦਾ ਮੈਮ।
ਚਾਰ ਸਾਲ ਦਾ ਐਕਸਪੀਰੀਅੰਸ।
ਹਾਂਜੀ ਹਾਂਜੀ।
ਜਿਹੜੇ ਅੱਜ ਦਾ ਯੂਥ ਹੈਗਾ, ਤੁਸੀਂ ਦੇਖ ਰਹੇ ਹੋ ਕਿ ਜ਼ਿਆਦਾਤਰ ਆਪਣਾ ਦਿਸ਼ਾ ਭਟਕਿਆ ਹੋਇਆ ਪ੍ਰੋਪਰ ਤਰੀਕੇ ਦੇ ਨਾਲ। ਵੈਸੇ ਤਾਂ ਹੁਣ ਤਾਂ ਤੁਸੀਂ ਤਾਂ ਮਤਲਬ ਦਿਖਦੇ ਹੋ, ਜਿਹੜੇ ਨਿਯੁਕਤੀ ਪੱਤਰ ਦੇ ਜਾਂਦੇ ਹੋ ਤਾਂ ਡੈਫੀਨਿਟਲੀ ਪੜ੍ਹੇ ਲਿਖੇ ਨੇ, ਉਹਨਾਂ ਨੇ ਆਪਣੀ ਜਾਂ ਤਾਂ ਜਿੰਨੀ ਰਿਕੁਆਇਰਮੈਂਟ ਹੈਗੀ ਐਲੀਜੀਬਿਲਟੀ ਉਹਦੇ ਹਿਸਾਬ ਦੇ ਨਾਲ ਪੜ੍ਹਾਈ ਕੀਤੀ ਹੈ, ਨਹੀਂ ਤਾਂ ਉਹਨਾਂ ਨੇ ਜ਼ਿਆਦਾ ਹੀ ਕੀਤੀ ਹੁੰਦੀ ਹੈ ਜ਼ਿਆਦਾਤਰ। ਪਰ ਜੇ ਅਸੀਂ ਜਨਰਲੀ ਦੇਖੀਏ, ਕਿਉਂਕਿ ਬਹੁਤ ਪੋਪੂਲੇਸ਼ਨ ਹੈਗੀ ਹੈ, ਪਿਛਲੇ ਸਾਲਾਂ ਦੇ ਵਿੱਚ ਡ੍ਰੌਪ ਆਊਟਸ ਬਹੁਤ ਹੋਏ ਨੇ ਸਕੂਲਸ ਚੋਂ, ਕਾਲਜਸ ਦੇ ਵਿੱਚੋਂ ਯੂਥ ਜਿਹੜਾ ਡ੍ਰੌਪ ਆਊਟ ਬਹੁਤ ਹੋਇਆ ਔਰ ਬਹੁਤ ਹੀ ਕਈ ਵਾਰੀ ਪੁੱਠੇ ਪਾਸੇ ਚਲੇ ਜਾਂਦਾ ਹੈ। ਖਾਸ ਕਰਕੇ ਸਾਨੂੰ ਗੱਲ ਕਰੀਏ ਆਪਾਂ, ਨਸ਼ਿਆਂ ਦੀ ਬਹੁਤ ਭਰਮਾਰ ਹੋ ਗਈ ਹੈ। ਪੰਜਾਬ ਦੀ ਜੇ ਗੱਲ ਕਰੀਏ, ਹੈ ਤਾਂ ਪੂਰੇ ਮੁਲਕ 'ਚ, ਵਿਸ਼ਵ 'ਚ ਵੀ ਇਹ ਪ੍ਰੋਬਲਮ ਆਈ ਹੋਈ ਹੈ, ਬਟ ਜੇ ਖਾਸ ਤੌਰ ਤੇ ਆਪਾਂ ਪੰਜਾਬ ਦੀ ਗੱਲ ਕਰੀਏ, ਉਸ ਹਿਸਾਬ ਦੇ ਨਾਲ ਤੁਸੀਂ ਕੀ ਕਹੋਗੇ ਯੂਥ ਦੇ ਬਾਰੇ, ਤੁਹਾਡੀ ਕੀ ਸੋਚ ਵਿਚਾਰ ਜਾਂ ਕਿਵੇਂ? ਪੰਜਾਬੀ ਯੂਨੀਵਰਸਿਟੀ ਦੇ ਪੜ੍ਹੇ ਹੋਏ ਹੋ?
ਹਾਂਜੀ ਮੈਮ, ਪੰਜਾਬੀ ਯੂਨੀਵਰਸਿਟੀ ਮੇਨ ਕੈਂਪਸ 'ਚੋਂ ਲਾਅ ਕੀਤੀ ਹੈ। ਮੈਮ, ਇਹ ਤਾਂ ਵੈਸੇ ਮਾਈਂਡ ਸੈਟ ਹੈ ਜੀ, ਤੁਹਾਡੀ ਕੰਪਨੀ ਹੈ। ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਜੇ ਤੁਹਾਨੂੰ ਕਰ ਸਕਦਾ ਤਾਂ ਕੰਪਨੀ ਕਰਦੀ ਹੈ। ਤੁਹਾਡੇ ਤੇ ਪੀਅਰ ਪ੍ਰੈਸ਼ਰ ਕਿੱਦਾਂ ਦਾ ਜਾਂ ਤੁਹਾਡਾ ਮਾਈਂਡ ਸੈਟ ਕਿੱਦਾਂ ਦਾ, ਤੁਹਾਨੂੰ ਘਰੋਂ ਕੀ ਸੰਸਕਾਰ ਮਿਲ ਰਹੇ ਨੇ, ਤੁਸੀਂ ਆਲਾ ਦੁਆਲਾ ਕੀ ਦੇਖ ਰਹੇ ਹੋ। ਉਹੀ ਪੰਜਾਬੀ ਗਾਣੇ ਸ਼ਾਇਦ ਮੈਂ ਵੀ ਸੁਣਦਾ ਹੋਊਂਗਾ, ਉਹੀ ਪੰਜਾਬੀ ਗਾਣੇ ਜਿਹੜਾ ਮੁੰਡਾ ਆਈਏਐਸ ਕਲੀਅਰ ਕਰ ਰਿਹਾ ਉਹ ਵੀ ਸੁਣਦਾ, ਉਹੀ ਪੰਜਾਬੀ ਗਾਣੇ ਮੈਮ ਜਿਹੜਾ ਨਸ਼ੇ ਕਰਕੇ ਮਰ ਰਿਹਾ ਉਹ ਵੀ ਸੁਣਦਾ। ਇਹ ਤਾਂ ਤੁਹਾਡੇ ਤੇ ਤੁਸੀਂ ਕਿਹੜੀ ਗੱਲ ਨੂੰ ਕਿੰਨਾ ਕੁ ਇੰਪਲੀਮੈਂਟ ਕਰਨਾ, ਇਹ ਤਾਂ ਮੈਨੂੰ ਤਾਂ ਲੱਗਦਾ ਮਾਈਂਡ ਸੈਟ ਦੀ ਹੈ, ਤੁਹਾਡੇ ਵਿਊ ਪੁਆਇੰਟਸ ਨੇ ਮੈਮ, ਇਹ ਤਾਂ ਕੁਛ ਹੋ ਨਹੀਂ।
ਮਾਈਂਡਸੈਟ ਨਾਲ ਜ਼ਿਆਦਾ ਤੁਹਾਨੂੰ ਲੱਗਦਾ ਕਿ ਜਿਹੜੇ ਸਮਾਜ ਦੇ ਵਿੱਚ ਸਮਾਜਿਕ ਕਦਰਾਂ ਕੀਮਤਾਂ ਨੇ ਉਹ ਵੀ ਕਿਤੇ ਨਾ ਕਿਤੇ ਘੱਟ ਹੋਈਆਂ ਨੇ? ਤੁਹਾਡੀ ਜਨਰੇਸ਼ਨ ਤੇ ਨਹੀਂ ਅਸੀਂ ਗੱਲ ਕਰਦੇ, ਤੁਹਾਡੀ ਪਿਛਲੀ ਜਨਰੇਸ਼ਨ ਵੀ ਜਿਹੜੀ ਹੈਗੀ ਹੈ, ਕਿਉਂਕਿ ਨਾਨਾ ਕਰਦੇ ਪਹਿਲੇ ਕੀ ਹੁੰਦਾ ਸੀਗਾ, ਛੋਟੇ ਛੋਟੇ ਪਿੰਡ ਹੁੰਦੇ ਸੀ, ਮੁਹੱਲੇ ਹੁੰਦੇ ਸੀ, ਇੱਕ ਘਰ ਦਾ ਬੱਚਾ ਜਿਹੜਾ ਸਾਰੇ ਪਿੰਡ ਦਾ ਪੁੱਤ ਹੁੰਦਾ ਸੀ, ਸਾਰੇ ਪਿੰਡ ਦੀ ਧੀ ਹੁੰਦੀ ਸੀ, ਜਾਂ ਸਾਰੇ ਮੁਹੱਲੇ ਦੀ ਧੀ ਹੁੰਦੀ ਸੀ, ਸਾਰੇ ਮੁਹੱਲੇ ਦਾ ਪੁੱਤ ਹੁੰਦਾ ਸੀ। ਬਾਪ ਨੂੰ ਪਤਾ ਹੋਵੇ ਨਾ ਹੋਵੇ, ਨਾਲ ਦੀ ਮਤਲਬ ਕਿ ਤਾਏ ਚਾਚੇ ਜਿਹੜੇ ਮਾਮੇ ਕਹਿਲਾਉਂਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀਗਾ ਵੀ ਉਹ ਫਲਾਣੇ ਦਾ ਪੁੱਤ ਕਿੱਧਰ ਗਿਆ, ਫਲਾਣੇ ਦੀ ਧੀ ਕਿੱਧਰ ਗਈ ਹੈ, ਤੇ ਜ਼ਿਆਦਾ ਰਾਖੀ ਹੁੰਦੀ ਸੀਗੀ ਕਿਉਂਕਿ ਇੱਕ ਪਰਿਵਾਰਕ ਮਾਹੌਲ ਜ਼ਿਆਦਾ ਸੀ ਕਿ ਵਿਹੜੇ ਵਰਗਾ ਮਾਹੌਲ ਹੁੰਦਾ ਸੀਗਾ। ਹੁਣ ਹਾਲਾਤ ਜਿਹੜੇ ਬਹੁਤ ਚੇਂਜ ਹੋ ਗਏ ਨੇ, ਹੁਣ ਲੋਕ ਆਪਣੇ ਆਪਣੇ ਦੇ ਵਿੱਚ ਰੁੱਝ ਗਏ ਨੇ। ਪਿੰਡਾਂ ਵਿੱਚ ਵੀ ਇਹੀ ਹਾਲ ਹੋ ਗਿਆ, ਸੋਹਲ ਹੋ ਗਏ ਨੇ ਲੋਕ, ਚੇਂਜ ਹੋ ਗਏ ਨੇ ਲੋਕ, ਕੋਈ ਕਿਸੇ ਦੀ ਕਦਰਾਂ ਕੀਮਤਾਂ ਤਾਂ ਹੀ ਸ਼ਾਇਦ ਘਟੀਆਂ ਨੇ, ਪਰ ਉਹ ਸਾਰਿਆਂ ਨੂੰ ਬਰਕਰਾਰ ਨਹੀਂ ਕੀਤਾ, ਕੁਛ ਨਹੀਂ ਕੀਤਾ। ਤੇ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜਿਹੜੀਆਂ ਤੋੜ ਆ ਰਹੀ ਹੈ ਜਾਂ ਜਿਹੜੀ ਟੁੱਟ ਭੱਜ ਹੋ ਰਹੀ ਹੈ ਸਮਾਜ ਦੇ ਵਿੱਚ, ਉਹ ਵੀ ਬਹੁਤ ਵੱਡੀ ਕਾਰਨ ਵਜ੍ਹਾ ਹੈਗੀ ਹੈ ਜੀ ਨੌਜਵਾਨੀ ਜਿਹੜੀ ਉਹ ਕਿਤੇ ਵੀ ਪੈਰ ਨਹੀਂ ਲਾ ਪਾ ਰਹੀ?
ਮੈਮ, ਜੇ ਮੈਂ ਕਹਾਂ ਤਾਂ ਤਬਦੀਲੀ ਕੁਦਰਤ ਦਾ ਇੱਕ ਨਿਯਮ ਹੈ। ਹੋ ਸਕਦਾ ਤੁਸੀਂ ਕਹਿ ਰਹੇ ਹੋ ਸਾਡੀ ਜਨਰੇਸ਼ਨ 'ਚ ਤਬਦੀਲੀਆਂ ਆ ਗਈਆਂ, ਸਾਡੇ ਤੋਂ ਪਿਛਲੀ ਜਨਰੇਸ਼ਨ ਦੀ ਉਸ ਤੋਂ ਪਿਛਲੀ ਜਨਰੇਸ਼ਨ ਤੋਂ ਤਬਦੀਲੀਆਂ ਆਈਆਂ ਸੀ ਮੈਮ, ਹੁਣ ਸਾਡੀ ਜਨਰੇਸ਼ਨ 'ਚ ਆ ਰਹੀਆਂ ਨੇ। ਮਤਲਬ ਇਹ ਨਹੀਂ ਹੈਗਾ ਪਰ ਅਸੀਂ ਵੀ ਬਿਲਕੁਲ ਆਪਣੀਆਂ ਕਦਰ ਕੀਮਤਾਂ ਜਾਂ ਸੱਭਿਆਚਾਰ ਨੂੰ ਭੁੱਲ ਗਏ ਹਾਂ। ਅੱਜ ਵੀ ਤੁਸੀਂ ਪਿੰਡਾਂ ਜਾਓ, ਮੈਂ ਖੁਦ ਪਿੰਡ ਦਾ ਰਹਿਣ ਵਾਲਾ, ਮੇਰਾ ਦੌਨ ਕਲਾਂ ਪਿੰਡ ਹੈ ਜੀ, ਪੰਜਾਬ ਪਟਿਆਲਾ ਕੋਲੇ ਬਿਲਕੁਲ।
ਤੇ ਸਾਡੇ ਪਿੰਡ ਅੱਜ ਵੀ ਮੈਮ ਤੀਆਂ ਦਾ ਤਿਉਹਾਰ ਉਵੇਂ ਹੀ ਲੱਗਦਾ। ਤੁਸੀਂ ਆ ਕੇ ਦੇਖੋ, ਸਾਡੀਆਂ ਸੱਥਾਂ ਅੱਜ ਵੀ ਭਰੀਆਂ ਪਈਆਂ ਨੇ। ਸਾਡੇ ਹਰੇਕ ਤਿਉਹਾਰ ਉਵੇਂ ਹੀ ਖੁਸ਼ੀ ਤੇ ਉਹਦੇ ਨਾਲ ਮਨਾਇਆ ਜਾਂਦਾ, ਚਾਹੇ ਉਹ ਮੁਸਲਿਮ ਭਾਈਚਾਰੇ ਦਾ ਹੋਵੇ ਜਾਂ ਸਿੱਖ ਭਾਈਚਾਰੇ ਦਾ ਹੋਵੇ, ਹਿੰਦੂ ਭਾਈਚਾਰੇ ਦਾ ਹੋਵੇ। ਸਾਡੇ ਹਰ ਤਿਉਹਾਰ ਤੇ ਹਰ ਵਰਗ ਦਾ ਬੰਦਾ ਹਰ ਤਿਉਹਾਰ ਤੇ ਪਹੁੰਚੂਗਾ। ਇਹ ਤਾਂ ਮਤਲਬ ਬਾਕੀ ਕੁਛ ਕੁ ਗੱਲਾਂ ਅਹ, ਚਲੋ ਮੋਡਰਨਾਈਜ਼ ਹੋ ਰਹੀ ਹੈ, ਆਪਣਾ ਸਮਾਜ ਹੋ ਰਿਹਾ ਤੇ ਮੈਂ ਕਹਿੰਦਾ ਹੋਣਾ ਵੀ ਚਾਹੀਦਾ ਜੀ, it's good. ਤੇ ਬਾਕੀ ਤਾਂ ਮੈਨੂੰ ਤਾਂ ਲੱਗਦਾ ਨਹੀਂ।
ਜਿਹੜੀ ਤੁਸੀਂ ਅੱਜ ਦੀ ਜਨਰੇਸ਼ਨ ਹੈਗੀ ਹੈ ਖਾਸ ਕਰਕੇ ਤੇ ਸਮਾਜ ਦੇ ਵਿਚਰਦੇ ਜਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹਾਂ, ਬਹੁਤ ਹੀ ਵਿਪਰੀਤ ਹਾ- ਹਾਲਾਤ ਜਾ ਰਹੇ ਨੇ। ਇੱਕ ਤਾਂ ਪੋਪੂਲੇਸ਼ਨ ਬਹੁਤ ਜ਼ਿਆਦਾ ਹੈਗੀ ਹੈ, ਇੱਕ ਸਾਡੇ ਇੱਥੇ ਜਿਹੜਾ ਹੈਗਾ ਸਰਕਾਰਾਂ ਨੇ ਵੀ ਬੜਾ ਘਾਣ ਕੀਤਾ ਹੈਗਾ, ਪਿਛਲੀਆਂ ਸਰਕਾਰਾਂ ਨੇ, ਉਸ ਦੇ ਕਾਰਨ ਵੀ ਜਿਹੜਾ ਹੈ, ਅ, ਮਤਲਬ ਸੂਬੇ ਦੇ ਹਾਲਾਤ ਕਾਫੀ ਖਰਾਬ ਹੋਏ ਨੇ। ਪੋਲੀਟੀਕਲੀ ਬਹੁਤ ਜ਼ਿਆਦਾ ਜਿਹੜੀਆਂ ਚੀਜ਼ਾਂ ਹਿੱਲੀਆਂ ਨੇ। ਤੁਸੀਂ ਕੀ ਅ, ਸੋਚ ਰੱਖਦੇ ਹੋ ਇੱਕ ਨੌਜਵਾਨ ਹੋਣ ਦੇ ਨਾਤੇ? ਸਿਆਸੀ ਸੋਚ ਸੋਚ ਦੇਖ ਲਓ, ਚਾਹੇ ਅ, ਚਾਹੇ ਸਮਾਜਿਕ ਸੋਚ ਸੋਚ ਦੇਖ ਲਓ, ਚਾਹੇ ਤੁਸੀਂ ਨੌਜਵਾਨਾਂ ਨੂੰ ਕਿਸ ਸੋਚ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਤੋਂ ਤੁਸੀਂ ਪਾਸ ਹੋਏ ਹੋ, ਬਹੁਤ ਵੱਡੀ ਅ, ਇੱਕ ਉਪਲਬਧੀ ਹੈਗੀ ਹੈ, ਚਾਹੇ ਕੋਈ ਵੀ ਹੋਵੇ, ਨੌਕਰੀ ਮਿਲੀ ਹੈ ਤੇ ਪਾਸ ਤਾਂ ਹੋਏ ਹੋ, ਜ਼ਿੰਮੇਵਾਰੀ ਵਾਲਾ ਕੰਮ ਹੈ ਇੱਕ।
ਮੈਮ, ਕੋਈ ਵੀ ਚੇਂਜ ਆਉਂਦੀ ਹੈ, ਮੈਨੂੰ ਲੱਗਦਾ ਵੀ ਚੇਂਜ ਲੈ ਕੇ ਆਉਣ 'ਚ ਇੱਕ ਇੱਕ ਬੰਦੇ ਦਾ ਇੱਕ ਇੱਕ ਬੰਦੇ ਦਾ ਯੋਗਦਾਨ ਹੈ ਮੈਮ। ਅੱਜ ਮੈਂ ਸਰਕਾਰੀ ਅ, ਜੇ ਕੋਈ ਅਦਾਰੇ 'ਚ ਜਾ ਰਿਹਾ ਤਾਂ ਉੱਥੇ ਮੈਂ ਰਿਸਪੌਂਸੀਬਲ ਮੈਂ ਰਿਸਪੌਂਸੀਬਲ ਹਾਂ, ਮੈਂ ਚੇਂਜ ਲੈ ਕੇ ਆਉਂਗਾ। ਹੋ ਸਕਦਾ ਮੇਰੇ ਤੋਂ ਪਹਿਲਾਂ ਕੋਈ ਕਿਵੇਂ ਦਾ ਸੀ ਮੈਨੂੰ ਨਹੀਂ ਪਤਾ, ਮੇਰੇ ਤੋਂ ਚੰਗਾ ਹੋਵੇ, ਮਾੜਾ ਹੋਵੇ, ਪਰ ਹੁਣ ਮੇਰਾ ਇੱਕ ਫਰਜ਼ ਬਣਦਾ ਵੀ ਮੈਂ ਜੇ ਜੁਆਇਨ ਕਰ ਰਿਹਾ। ਇਹੀ ਮੈਮ ਜੇ ਸੋਚ ਸਾਰੇ ਰੱਖਣ ਵੀ ਕੱਲਾ ਕੱਲਾ ਜਾਵੇ ਤੇ ਜਿੱਥੇ ਵੀ ਜਿਹੜੀ ਵੀ ਫੀਲਡ 'ਚ ਹੈ, ਜਿੱਥੇ ਵੀ ਹੈ, ਉਹ ਯੋਗਦਾਨ ਪਾਵੇ। ਹੁਣ ਪਰ ਪਰਸਨ ਜੇ ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੇ ਹੋ, ਤੁਹਾਨੂੰ ਲੱਗਦਾ ਵੀ ਬਾਹਰ ਦਾ ਲਾਈਫ ਸਟਾਈਲ ਅੱਛਾ, ਜਾਂ ਤੁਹਾਨੂੰ ਲੱਗਦਾ ਵੀ ਨਸ਼ੇ ਅੱਛੇ ਨੇ, ਜਾਂ ਤੁਹਾਨੂੰ ਲੱਗਦਾ ਖੇਡਾਂ ਵਧੀਆ ਨੇ, ਤੁਸੀਂ ਜਿੱਥੇ ਵੀ ਜਾਓ, ਜਿਵੇਂ ਵੀ ਜਾ ਰਹੇ ਹੋ, ਮੈਨੂੰ ਲੱਗਦਾ ਵੀ ਥੋੜਾ ਪੋਜ਼ਿਟਿਵ ਰੱਖੋ, ਮਾਈਂਡਸੈਟ ਰੱਖੋ ਆਪਣਾ ਪੋਜ਼ਿਟਿਵ, ਤੇ ਹਰ ਬੰਦਾ ਸਮਾਜ ਲਈ ਕੁਛ ਨਾ ਕੁਛ ਯੋਗਦਾਨ ਕਰ ਸਕਦਾ ਮੈਮ।
ਮਤਲਬ ਤੁਹਾਡਾ ਕਹਿਣਾ ਮਤਲਬ ਕਿ ਜੇ ਸਕਾਰਾਤਮਕ ਪੋਜ਼ਿਟਿਵ ਮਾਈਂਡਸੈਟ ਰੱਖੋ ਤੇ ਨਾਲ ਮਿਹਨਤ ਕਰੋ ਤਾਂ ਬੂਰ ਪਏਗਾ ਹੀ ਪਏਗਾ।
ਪਏਗਾ ਹੀ ਪਏਗਾ, ਹਾਂਜੀ। ਬਾਕੀ ਪੋਲਿਟਿਕਸ 'ਚ ਮੈਨੂੰ ਲੱਗਦਾ ਵੱਧ ਤੋਂ ਵੱਧ ਯੂਥ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ, ਤੇ ਜੋ ਹੁਣ ਘਟਦਾ ਜਾ ਰਿਹਾ ਰੁਝੇਵਾਂ, ਕਿਉਂਕਿ ਪੋਲਿਟਿਕਸ ਵੀ ਮੈਮ ਹੁਣ ਅੱਜ ਦੇ ਟਾਈਮ ਪੈਸਾ ਤੇ ਉਹਦੀ ਗੇਮ ਰਹਿ ਗਈ ਹੈ। ਤੇ ਬਾਕੀ ਯੂਨੀਵਰਸਿਟੀਜ਼ ਵੀ ਆਪਣੀਆਂ, ਮੈਨੂੰ ਲੱਗਦਾ ਪੰਜਾਬ ਯੂਨੀਵਰਸਿਟੀ ਤੋਂ ਬਿਨਾਂ ਹੋਏ ਤਾਂ ਪੰਜਾਬ 'ਚ ਕਿਤੇ ਇਲੈਕਸ਼ਨਸ ਵੀ ਨਹੀਂ ਹੁੰਦੀਆਂ ਹੈਗੀਆਂ, ਜਾਂ ਮਤਲਬ ਲੋਕਾਂ ਨੂੰ ਬਹੁਤ ਘੱਟ ਆ। ਮੈਂ ਖੁਦ ਅ, ਪਟਿਆਲਾ ਬਾਰ ਐਸੋਸੀਏਸ਼ਨ ਦਾ ਮੈਂ ਕੰਟੈਸਟ ਕੀਤਾ, ਮੈਂ ਐਗਜ਼ੈਕਟਿਵ ਮੈਂਬਰ ਜਿੱਤਿਆ ਸੀਗਾ ਦੋ ਹਜ਼ਾਰ ਵੀਹ ਇੱਕੀ 'ਚ, ਤੇ ਅ, ਉੱਥੇ ਜਾ ਕੇ ਸਾਨੂੰ ਐਕਸਪੋਜ਼ਰ ਮਿਲਦਾ ਤਾਂ ਉਹ ਲੱਗਦਾ ਵੀ ਹਾਂ ਯਾਰ, ਇਲੈਕਸ਼ਨਸ ਨਾਲ ਤੁਸੀਂ ਕੁਛ ਨਾ ਕੁਛ ਚੇਂਜ ਲੈ ਕੇ ਆ ਸਕਦੇ ਹੋ, ਤੁਹਾਡੇ ਹੱਥ ਵੀ ਕੁਛ ਹੈ, ਕਿਉਂਕਿ ਸਾਡੇ ਹਰ ਵਾਰੀ ਪਟਿਆਲੇ ਤੋਂ ਦਸ ਐਗਜ਼ੈਕਟਿਵ ਮੈਂਬਰ ਚੁਣੇ ਜਾਂਦੇ ਨੇ ਤੇ ਉਹ ਤਕਰੀਬਨ ਮੈਮ ਬਿਲਕੁਲ ਨਵੇਂ ਪਾਸ ਆਊਟ ਹੁੰਦੇ ਨੇ, ਬਿਲਕੁਲ ਮੁੰਡੇ ਕੁੜੀਆਂ ਨਵੇਂ ਹੁੰਦੇ ਨੇ। ਹੁਣ ਉਹਨਾਂ ਦਾ ਮੈਮ ਸੈਸ਼ਨ ਜੱਜ ਸਾਹਿਬ ਤੋਂ ਲਾ ਹਰੇਕ ਜੱਜ ਸਾਹਿਬ ਨਾਲ ਮਿਲਣ ਹੁੰਦਾ ਤੇ ਉਹਨਾਂ ਨੂੰ ਕਾਫੀ ਮਤਲਬ ਐਕਸਪੋਜ਼ਰ ਮਿਲਦਾ ਮੈਮ, ਤੇ ਬਹੁਤ ਜ਼ਰੂਰੀ ਹੈ ਜੀ।
ਜੀ, ਤੁਸੀਂ ਇਸ ਵਾਰੀ ਜਿਹੜੀ ਮੌਜੂਦਾ ਸਰਕਾਰ ਹੈ ਉਸ ਤੋਂ ਖੁਸ਼ ਹੋ?
ਠੀਕ ਹੈ ਮੈਮ, ਖੁਸ਼ ਹਾਂ ਜੀ।
ਨਿਯੁਕਤੀ ਪੱਤਰ ਤਾਂ ਉਹਨਾਂ ਨੇ ਦਿੱਤੇ?
ਹਾਂਜੀ ਹਾਂਜੀ ਮੈਮ, ਖੁਸ਼ ਹਾਂ ਜੀ।
ਧੰਨਵਾਦੀ ਹੋ?
ਹਾਂਜੀ, ਧੰਨਵਾਦੀ ਹਾਂ ਮੈਮ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਸ਼ਿਵਨਾਥ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ ਸਾਡੇ ਨਾਲ ਇੱਥੇ ਇਸ ਟਾਈਮ ਤੇ, ਔਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ Appointment Letter ਮਿਲਿਆ ਔਰ cooperative bank ਦੇ ਵਿੱਚ ਅੱਜ ਨਿਯੁਕਤੀਆਂ ਹੋਈਆਂ, ਪੰਜ ਸੌ ਵੀਹ ਨਿਯੁਕਤੀਆਂ ਹੋਈਆਂ, ਜਿਹਦੇ ਵਿੱਚੋਂ ਇੱਕ ਨਿਯੁਕਤੀ ਉਹਨਾਂ ਦੀ ਵੀ ਹੋਈ ਹੈ। ਖੁਸ਼ ਨੇ, ਪਰ ਵੇਖਣ ਵਾਲੀ ਗੱਲ ਹੈ ਕਿ ਬੜੀ ਲੰਬੀ ਚੌੜੀ ਰੇਸ ਲੈ ਕੇ ਤੁਰੇ ਨੇ, ਕਿਉਂਕਿ ਉਹਨਾਂ ਦੀ ਪੜ੍ਹਾਈ ਲਿਖਾਈ ਉਹਨਾਂ ਦੇ ਇਸ ਚੀਜ਼ ਤੋਂ ਬਹੁਤ ਜ਼ਿਆਦਾ ਸੀ, ਪਰ ਉਹ ਹਜੇ ਸੈਟੀਸਫਾਈਡ ਨੇ ਔਰ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਅਗਲੀ ਵਾਰ ਮੈਂ ਕੋਸ਼ਿਸ਼ ਕਰਾਂਗਾ ਤਾਂ ਜੱਜ ਦੇ ਜਾਂ ਹੋਰ ਵੀ ਮੈਂ ਐਗਜ਼ਾਮ ਦਵਾਂਗਾ। ਉਹਨਾਂ ਨੇ ਐਲਐਲਬੀ ਕੀਤੀ ਹੋਈ ਹੈ ਔਰ ਖਾਸ ਕਰਕੇ ਫਿਰ ਵੀ he is very much satisfied. ਤੇ Bhagwant Mann ਸਰਕਾਰ ਨੇ ਅੱਜ ਫਿਰ ਇੱਕ ਨਿਯੁਕਤੀਆਂ ਦਾ ਦੌਰ ਖੋਲ੍ਹਿਆ, ਉਹ 'ਚ ਪੰਜ ਸੌ ਵੀਹ ਲੋਕਾਂ ਨੂੰ cooperative bank ਦੇ ਵਿੱਚ ਡਿਫਰੈਂਟ ਡਿਫਰੈਂਟ ਸਕੇਲਸ ਤੇ, ਕਲੈਰੀਕਲ ਤੇ ਡਾਟਾ ਆਪਰੇਟਰ ਸਕੇਲਸ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, Appointment ਲੈਟਰਸ ਦਿੱਤੀਆਂ ਗਏ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਪਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।